ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਾਰੇ ਭਰਾਵਾਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹੋਏ ਹਾਂ ਮੂੰਗੀ ਤੇ ਸਪਰੇਅ ਕਰਨ, ਪਹਿਲੀ ਸਪਰੇਅ ਕਰਨ, ਕਿਉਂਕਿ ਆਪਣੀ ਮੂੰਗੀ ਹੋ ਗਈ ਸੀ ਲਗਭਗ ਤਿੰਨ ਤੋਂ ਚਾਰ ਪੱਤੇ, ਸਾਡਾ ਤੀਜਾ ਚੌਥਾ ਪੱਤਾ ਕੱਢ ਰਹੀ ਸੀ। ਆਪਾਂ ਲੱਗੇ ਹਾਂ ਪਹਿਲੀ ਸਪਰੇਅ ਕਰਨ ਅੱਜ। ਸਵੇਰੇ ਲੱਗੇ ਸੀ ਆਪਾਂ ਲਗਭਗ 6 ਕੁ ਵਜੇ। ਆਪਾਂ ਟਰੈਕਟਰ ਮੂੰਗੀ ਦੇ ਵਿੱਚ ਤੋਰ ਕੇ ਸਪਰੇਅ ਕਰ ਰਹੇ ਹਾਂ। ਬਸ ਆਪਣੇ ਕੋਲੇ ਤਕਰੀਬਨ ਬਸ ਇੱਕ ਗੇੜਾ ਰਹਿ ਗਿਆ ਸਪਰੇਅ ਕਰਨ ਵਾਲਾ। ਆਪਾਂ ਲੱਗੇ 6 ਕੁ ਵਜੇ, ਆਪਾਂ ਲਗਭਗ 8:30 ਵਜੇ ਨੂੰ 9 ਕਿੱਲੇ ਮੂੰਗੀ ਤੇ ਸਪਰੇਅ ਕਰ ਦਾਂਗੇ। ਸਾਰੀ ਦੇ ਉੱਤੇ ਟਰੈਕਟਰ ਵਿੱਚ ਤੋਰ ਕੇ ਸਪਰੇਅ ਕੀਤੀ ਹੈ, ਕਿਉਂਕਿ ਮੂੰਗੀ ਛੋਟੀ ਹੈ, ਕੁਝ ਨਹੀਂ ਹੁੰਦਾ। ਵੇਖੋ, ਉਵੇਂ ਹੀ ਖੜੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਾਂ ਕਰ ਰਹੇ ਹਾਂ ਸਪਰੇਅ ਜਾਫਨਾ ਤੇ ਬੂਸਟ ਫਲਾਵਰ। ਇੱਧਰ ਨਾਲ ਵੀ ਮੂੰਗੀ ਆ, ਇਹ ਇੱਕ ਹਫ਼ਤਾ ਪਹਿਲਾਂ ਬੀਜੀ ਹੋਈ ਆ। ਆਪਾਂ ਕਣਕ ਵੱਢ ਕੇ ਤੂੜੀ ਬਣਾ ਕੇ ਰੌਣੀ ਰੂਣੀ ਕਰਕੇ ਬੀਜੀ ਸੀਗੀ। ਸਿੱਧੀ ਜ਼ੀਰੋ ਡਰਿਲ ਮਾਰੀ ਹੋਈ ਆਪਾਂ। ਉਹ ਹੈਪੀ ਸੀਡਰ ਦੀ ਬੀਜੀ ਆ। ਆਹ ਵੇਖ ਸਕਦੇ ਹੋ ਤੁਸੀਂ। ਆਹ ਨਾਲ ਭਰਾ ਨੇ ਮੱਕੀ ਬੀਜੀ ਹੋਈ ਆ। ਇਹ ਮੱਕੀ ਸੀਗੀ ਮਟਰਾਂ ਵਾਲੇ ਦੇ ਵਿੱਚ। ਇਸ ਪੈਲੀ ਦੇ ਵਿੱਚ ਲੱਗੇ ਹੋਏ ਸੀਗੇ ਮਟਰ। ਇਹ ਮੱਕੀ ਦੇਖ ਸਕਦੇ ਹੋ, ਵਧੀਆ ਟੌਪ ਦੀ ਮੱਕੀ ਖੜੀ ਆ, ਕੋਈ ਦਿੱਕਤ ਨਹੀਂ ਸ਼ਿੱਕਤ ਨਹੀਂ। ਆਪਣੇ ਕੋਲੇ ਰਹਿ ਗਿਆ ਇਹ ਲਾਸਟ ਗੇੜਾ ਸਪਰੇਅ ਦਾ। ਆਪਾਂ ਜੇਕਰ ਵਿੱਚ ਟਰੈਕਟਰ ਤੋਰ ਕੇ ਮੂੰਗੀ ਤੇ ਸਪਰੇਅ ਕਰਦੇ ਹਾਂ ਤਾਂ ਟਾਈਮ ਕੁਛ ਵੀ ਨਹੀਂ ਲੱਗਦਾ, ਕਿਉਂਕਿ ਆਪਾਂ ਨੂੰ ਟਾਈਮ ਤਾਂ ਥੋੜ੍ਹਾ ਜ਼ਿਆਦਾ ਲੱਗ ਗਿਆ। ਆਪਾਂ ਉਧਰਲੇ ਖੇਤੋਂ ਪੱਟ ਕੇ ਇੱਧਰਲੇ ਖੇਤ ਲੈ ਕੇ ਆਏ ਸੀਗੇ ਵੀ ਲਗਭਗ ਵੀ 5 ਕਿਲੋਮੀਟਰ, 5-6 ਕਿਲੋਮੀਟਰ ਸਾਈਡ ਪੈ ਗਈ ਇੱਕ, ਚੱਲ ਕੇ ਆਏ, ਤਾਂ ਕਰਕੇ ਅੱਧਾ ਘੰਟਾ ਜ਼ਿਆਦਾ ਵੇਸਟ ਹੋ ਗਿਆ। ਕੁਛ ਕੱਲ੍ਹ ਕਰਤੀ ਸੀ ਸ਼ਾਮ ਨੂੰ ਠੰਡੇ ਠੰਡੇ ਸਪਰੇਅ 6 ਕਿੱਲਿਆਂ ਤੇ, ਤੇ ਅੱਜ ਹੋ ਗਈ 9 ਕਿੱਲਿਆਂ ਤੇ। ਬਾਕੀ ਦੱਸਿਓ ਭਰਾ, ਕਿਹੜਿਆਂ ਨੇ ਕਿੰਨੀ ਕੁ ਮੂੰਗੀ ਬੀਜੀ ਆ ਇਸ ਵਾਰ, ਮੂੰਗੀ ਦੀ ਲਾਗਤ ਬਿਜਾਈ ਦੀ ਵਧੀ ਆ ਕਿ ਘਟੀ ਆ, ਕਮੈਂਟਾਂ 'ਚ ਦੱਸਿਓ। ਓਕੇ ਜੀ, thank you, ਧੰਨਵਾਦ।